ਆਪਾਂ ਆਪਸ ਚ ਗੱਲ ਕਰੀਏ ਨਾ, ਚੱਲ
ਬਣਾਈਏ ਫੇ ਕੁਛ।
ਹਾਂਜੀ ਹਾਂਜੀ, ਮੈਂ ਪਹੁੰਚ ਰਿਹਾ।
ਠੀਕ ਆ।
ਆ ਰਿਹਾ, ਆ ਰਿਹਾ, ਆ ਰਿਹਾ, ਬਸ ਆ ਗਿਆ।
ਆਹ ਕਰਨ ਦੇ ਤੁਸੀਂ
ਹਾਂ ਜੀ।
ਬਾਈ ਸੌਰੀ, ਸੌਰੀ ਬਾਈ, ਸੌਰੀ।
ਇੱਕ ਤੁਸੀਂ
ਸੌਰੀ ਕਾਦੀ? ਇੱਕ ਤੂੰ ਫੋਨ ਚਲਾਉਣ ਡਿਆ, ਇੱਕ ਤੂੰ ਵਾਹੀਕਲ ਚਲਾਉਣ ਡਿਆ ਵਾ।
ਵਾਹੀਕਲ ਚਲਾਉਣ ਦੇ ਫੋਨ
ਸੌਰੀ ਬਾਈ, ਸੌਰੀ, ਸੌਰੀ, ਗਲਤੀ ਹੋ ਗਈ ਬਾਈ, ਗਲਤੀ ਹੋ ਗਈ ਬਾਈ ਜੀ।
ਇਹ ਕਿੱਡੀ ਕੁ ਸੋਹਣੀ ਗੱਲ ਆ। ਲਿਆਓ ਕਾਗਜ਼ ਪੱਤਰ ਦਿਖਾਓ, ਲਾਇਸੈਂਸ ਦਿਓ ਨਾਲੇ।
ਜਾ ਸਾਈਡ ਤੇ ਲਾ ਮੋਟਰਸਾਈਕਲ ਮਾੜਾ ਜਿਹਾ। ਲਾਇਸੈਂਸ ਤੇ ਕਾਗਜ਼ ਪੱਤਰ ਕੱਢੋ ਇਹਦੇ, ਸਾਈਡ ਤੇ ਲਾ।
ਲਿਆਓ ਲਾਇਸੈਂਸ ਦਿਓ,
ਲਿਆਓ ਲਾਇਸੈਂਸ ਲਿਆਓ।
ਬਾਈ, ਸੌਰੀ, ਗਲਤੀ ਹੋ ਗਈ।
ਲਾਇਸੈਂਸ, ਲਾਇਸੈਂਸ ਕੱਢੋ,
ਗਲਤੀ
ਕਾਗਜ਼ ਪੱਤਰ ਦਿਓ।
ਕਾਗਜ਼ ਪੱਤਰ ਕੱਢੋ ਇਹ।
ਹੈ ਨਹੀਂ ਗਾ, ਸੌਰੀ, ਗਲਤੀ।
ਸੌਰੀ ਕਾਦੀ? ਨਾ ਤੇ ਕੋਲ ਲਾਇਸੈਂਸ ਆ, ਇੱਕ ਤੂੰ ਉੱਤੇ ਮੋਟਰਸਾਈਕਲ ਚਲਾਉਣ ਡਿਆ, ਤੇਰੇ ਫੋਨ ਕੰਨ ਨੂੰ ਲੱਗਾ।
ਬਾਈ ਜੀ, ਦੋਸਤ ਦਾ ਫੋਨ ਹੈ, ਇਹ ਜ਼ਰੂਰੀ ਸੀਗਾ ਜੀ। ਸੌਰੀ, ਗਲਤੀ ਹੋ ਗਈ ਬਾਈ ਜੀ।
ਦੋਸਤ ਦਾ ਫੋਨ ਜੇ ਕੁਝ ਹੋ ਹੋ ਜਾਵੇ ਐਮਰਜੈਂਸੀ, ਤੁਸੀਂ ਡਿੱਗ ਜਾਓ ਫੇਰ?
ਫੋਨ ਜ਼ਰੂਰੀ ਹੁੰਦੇ ਸਾਰੇ।
ਛੱਡ ਦੋ ਬਾਈ ਜੀ, ਅੱਗੇ
ਐਕਸੀਡੈਂਟ ਇਦਾਂ ਦੇ ਬੰਦਿਆਂ ਦੀ ਵਜ੍ਹਾ ਨਾਲ ਹੀ ਹੁੰਦੇ ਆ।
ਐਕਸੀਡੈਂਟ ਏਦਾਂ ਹੀ ਹੁੰਦੇ ਆ।
ਅੱਗੇ ਤੋਂ ਨਹੀਂ ਕਰਦੇ ਗਲਤੀ ਜੀ। ਬਾਈ ਜੀ, ਫੋਨ ਦੇ ਦਿਓ ਜੀ।
ਫੋਨ ਦਿੰਦੇ ਆ, ਕੋਈ ਨੀ,
ਫੋਨ ਦਿੰਨੇ ਆ, ਕੋਈ ਨਹੀਂ ਤੈਨੂੰ। ਆਰਸੀ ਉਰਸੀ ਕੱਢ, ਚੱਲ ਮੋਟਰਸਾਈਕਲ ਦੀ।
ਬਾਈ ਜੀ, ਹੈ ਨਹੀਂ, ਹੈ ਨਹੀਂ,
ਕੁਛ ਵੀ ਨੀਗਾ।
ਕੁਛ ਵੀ ਨੀ ਗਾ ਲਾਇਸੈਂਸ?
ਦੋਸਤ ਦਾ ਜੀ।
ਲਾਇਸੈਂਸ,
ਦੋਸਤ ਦਾ ਪੇਪਰ ਤਾਂ ਵਿੱਚ ਹੀ ਹੋਣਗੇ।
ਨਹੀਂ, ਹੈ ਨਹੀਂ ਲਾਇਸੈਂਸ।
ਲਾਇਸੈਂਸ ਵੀ ਹੈ ਨੀ ਗਾ।
ਲਾਇਸੈਂਸ ਬਣਾਉਣਾ ਦਿੱਤਾ ਹੋਇਆ ਜੀ।
ਲਿਆ ਦੂਜਾ ਕੱਢ, ਲਰਨਿੰਗ ਕੱਢ।
ਨਹੀਂ, ਹੈ ਨਹੀਂ ਬਾਈ ਜੀ।
ਠੀਕ ਲੈ, ਲਰਨਿੰਗ ਵੀ ਨੀਗਾ ਸਾਡੇ
ਝੂਠ ਬੋਲਣ ਡਿਆ ਯਾਰ ਤੂੰ।
ਨਹੀਂ ਜੀ।
ਹੁਣ ਕੀ ਕੀਤਾ ਜਾਵੇ ਫੇਰ ਤੇਰਾ?
ਬਾਬਾ ਜੀ, ਗਲਤੀ ਹੋ ਗਈ ਜੀ, ਅੱਗੇ ਤੋਂ ਨਹੀਂ ਕਰਦੇ ਗਲਤ।
ਕੋਲ।
ਗਲਤੀ ਇੱਧਰ ਫੇਰ ਸਾਡੇ ਕੋਲ ਗਲਤੀਆਂ ਮੰਗੀ ਜਾਣਗੇ, ਭੁਗਤੋ ਫੇਰ ਕਿਸੇ ਤਰੀਕੇ ਨਾਲ ਗਲਤੀ।
ਮੌਕੇ ਦਾ ਭੁਗਤ ਦੋ,
ਬਸ ਦੱਸੋ ਜੀ।
ਬਰੈਕਟਾਂ ਕਢਾਈ ਗਿਆ ਨਾ ਮੁੰਡੇ ਤੋਂ,
ਕਢਾਓ ਬ੍ਰੇਕਾਂ ਕਢਾਓ
ਅੱਗੇ ਤੋਂ ਨਹੀਂ।
ਕੱਢ ਬਰੈਕਟਾਂ, ਬਰੈਕਟਾਂ ਕੱਢ
ਬਾਬਾ ਜੀ, ਜਾਣ ਤੋਂ ਜਲਦੀ ਹੈ।
ਮਹਾਰਾਜ, ਬ੍ਰੇਕਾਂ ਕੱਢੋ ਤੁਸੀਂ,
ਜਲਦੀ। ਕੋਈ ਨਹੀਂ ਮਹਾਰਾਜ, ਬਰੈਕਟਾਂ ਕੱਢੋ ਫੇਰ ਚੱਲ ਜਿਓ ਮਹਾਰਾਜ। ਬਰੈਕਟਾਂ ਕੱਢੋ,
ਇਹ ਤੁਹਾਡੀ ਗਲਤੀ ਆ।
ਕਿੰਨੀਆਂ ਜੀ?
ਕੱਢ ਪੰਜ ਫਿਰ ਬਰੈਕਟਾਂ। ਚੱਲ ਬਸ, ਗਲਤੀ ਮੰਨਦਾ ਦੀ।
ਬਾਈ ਜੀ, ਗਲਤੀ। ਹਾਂਜੀ ਬਾਈ।